ਜਿਹੜਾ ਇਹਨੇ ਬੱਚਾ ਦੇਣਾ ਉਹ ਡੀਐਨਏ ਪੇਪਰਾਂ ਵਾਲਾ ਬਣਨਾ, ਕਿਉਂਕਿ ਆਪਣੇ ਜੈਰਾਜ ਤੋਂ 7 ਮਹੀਨੇ ਗੱਭਣ ਚੈੱਕ ਪਾਸ ਆ। ਜਦੋਂ ਬਾਹਰ ਆਪਾਂ ਤੋਰਦੇ ਉਦੋਂ ਦੱਸਦੀ ਆ ਹਿੱਕ ਬਾਡਾ ਪਲੀ ਬਹੁਤ ਆ ਘੋੜੀ, ਬੱਚਾ ਪੂਰਾ ਵੱਡਾ ਦਊ। ਰੇਟ ਪਰ ਆਪਾਂ ਇੰਨੀ ਗਾਰੰਟੀ ਦੇ ਦੇਣਾ ਵੀਰੇ, ਤੁਹਾਡੀ ਵੀਡੀਓ 'ਚ ਮਾਰਕੀਟ 'ਚ ਇਹੋ ਜਿਹੀਆਂ ਘੋੜੀਆਂ ਦਾ ਮੁੱਲ ਪੁੱਛ ਲੈਣ, ਉਦੋਂ ਥੱਲੇ ਹੀ ਹੋਊ।
ਬਲਰਾਜ ਵੀਰੇ, ਇਹਦੀ ਹੁਣ ਕੀ ਡਿਟੇਲ ਆ ਬਾਈ ਇਹਦੀ?
ਵੀਰੇ ਆ 2.5 ਮਹੀਨੇ ਚੈੱਕ ਪਾਸ ਆ ਘੋੜੀ ਗੱਭਣ।
ਇਹ ਗੱਭਣ ਚੈੱਕ ਪਾਸ ਆ।
ਸੌਦਾ ਗੱਭਣ ਦਾ ਹੋਊ, ਆ ਕੇ ਬੰਦਾ ਆਪਦੀ ਚੈੱਕ ਕਰਾ ਕੇ ਫਿਰ ਪੇਮੈਂਟ ਦੇਵੇ।
ਠੀਕ ਆ ਬਾਈ, ਕਿਹੜੇ ਘੋੜੇ ਤੋਂ ਗੱਭਣ ਹੈ ਇਹ? ਅਗਲੀ ਬਾਈ?
ਵੀਰੇ ਆ ਆਲੀਸ਼ਾਨ ਦੀ ਪੋਤੀ ਆ, ਮਦੇਰ ਘੋੜੇ ਦੀ ਆ, ਇਹਦੀ ਬੱਚੀ ਪੂਰੇ ਟੌਪ ਦੇ ਰੇਟ 'ਚ ਵਿਕ ਕੇ ਆਈ ਸੀ ਬਲੋਤਰਿਓਂ।
ਠੀਕ ਆ ਬਾਈ।
ਪੰਜਾਬ 'ਚ ਆਈ, ਉਹਨਾਂ ਤੋਂ ਫੇਰ ਆਪਾਂ ਖਰੀਦ ਲਈ ਸੀ। ਬੱਚੀ ਆਪਣੇ ਕੋਲ ਇੱਕ ਰਾਤ ਖੜੀ ਹੈ, ਦੂਜੇ ਦਿਨ ਸੁਬਾਹ ਹੀ ਫੇਰ ਸੇਲ ਹੋ ਗਈ। 6.5 ਮਹੀਨੇ ਗੱਭਣ ਆ। ਮੱਝੂ ਕਲੈਨ ਦੇ ਨੀਲੇ ਘੋੜੇ ਤੋਂ ਇੱਕ ਰੰਗੇ ਤੋਂ ਗੱਭਣ, ਜਿਹੜਾ ਸਹਾਰਨ ਖੇੜੇ ਚੈਂਪੀਅਨ ਬਣਿਆ ਸੀ।
ਠੀਕ ਹੈ ਜੀ।
ਆਪਣੇ ਬਰਿਓਧ ਸੇਖੋਂ ਕੋਲ ਸਹਿਜਾਦ ਘੋੜਾ ਜੀ।
ਠੀਕ ਹੈ ਬਾਈ।
ਪਹਿਲਾਂ ਨਾਂ ਉਹਦਾ ਨਗੀਨਾ ਹੁੰਦਾ ਸੀ, ਆਪਣੇ ਲੁਧਿਆਣੇ ਜ਼ਿਲ੍ਹੇ 'ਚ ਹੀ ਰਿਹਾ ਘੋੜਾ ਉਹ।
ਠੀਕ ਹੈ ਬਾਈ।
ਤੇ ਉਹਦਾ ਬੱਚਾ ਆ ਦਲਸੇਰ ਕਾਕੀ ਦਾ ਪੁੱਤ ਆ ਗਿਆ ਜੀ।
ਠੀਕ ਹੈ।
ਭਲਵਾਨ ਵਾਲਿਆਂ ਦਾ। ਉਹਨਾਂ ਦੇ ਤੁਸੀਂ ਦੇਖੀਏ ਜਾਨਵਰ ਸਾਰੇ ਕੱਦ ਕਿੰਨੇ ਕਰਦੇ ਆ।
ਬਿਲਕੁਲ ਹੈ ਨਾ ਬਾਈ। ਤੇ ਬਾਕੀ ਜਿਹੜੀ ਫਾਰਮ ਦੀ ਖਾਸੀਅਤ ਆ, ਇੱਥੇ ਤੁਹਾਨੂੰ ਹਰ ਰੇਟ ਦਾ ਜਾਨਵਰ ਮਿਲ ਜੂ, ਕੋਈ ਨੁਕਰਾ, ਚੰਬਾ, ਕੋਈ ਗੱਭਣ ਘੋੜੀ, ਕੋਈ ਡੀਐਨਏ ਪਾਸ ਤੱਕ, ਵਛੇਰੇ ਵਛੇਰੀਆਂ ਸਾਰਾ ਕੁਝ ਮਿਲ ਜੂਗਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਆ ਬਾਬਾ ਜੀਤਾ ਸਟੱਡ ਫਾਰਮ, ਪਿੰਡ ਰਸੂਲਪੁਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਅਕਸਰ ਹੀ ਆਪਣੇ ਚੈਨਲ ਦੇ ਉੱਪਰ ਤੁਸੀਂ ਇਸ ਸਟੱਡ ਫਾਰਮ ਦੀਆਂ ਵੀਡੀਓ ਦੇਖਦੇ ਆ, ਕਿਉਂਕਿ ਬਾਈ ਉਹਨਾਂ ਕੋਲੇ ਤਿੰਨ ਜਿਹੜੇ ਸਟਾਲੀਅਨ ਘੋੜੇ ਵੀ ਆ ਤੇ ਉਹਨਾਂ ਬਾਰੇ ਤਾਂ ਚੰਗੀ ਤਰ੍ਹਾਂ ਸਾਰੇ ਦਰਸ਼ਕ ਵੀਰ ਜਾਣਦੇ ਹੀ ਆ। ਤੇ ਬਾਕੀ ਜਿਹੜੀ ਫਾਰਮ ਦੀ ਖਾਸੀਅਤ ਆ, ਇੱਥੇ ਤੁਹਾਨੂੰ ਹਰ ਰੇਟ ਦਾ ਜਾਨਵਰ ਮਿਲ ਜੂ, ਕੋਈ ਨੁਕਰਾ, ਚੰਬਾ, ਕੋਈ ਗੱਭਣ ਘੋੜੀ, ਕੋਈ ਡੀਐਨਏ ਪਾਸ ਤੱਕ, ਵਛੇਰੇ ਵਛੇਰੀਆਂ ਸਾਰਾ ਕੁਝ ਮਿਲ ਜੂਗਾ। ਤੇ ਪਹਿਲਾਂ ਤਾਂ ਆਪਾਂ ਬਾਈ ਬਲਰਾਜ ਦਾ ਸਵਾਗਤ ਕਰ ਲਈਏ, ਜਾਨਵਰਾਂ ਦੀ ਡਿਟੇਲ ਵੀ ਲਵਾਂਗੇ, ਕੁਝ ਕੁ ਜਾਨਵਰਾਂ ਦੇ ਰੇਟ ਵੀ ਕਲੀਅਰ ਕਰਾਂਗੇ। ਬਲਰਾਜ ਵੀਰੇ, ਸਵਾਗਤ ਆ ਪਹਿਲਾਂ ਤਾਂ ਆਪਣੇ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਪਹੁੰਚੇ ਆਪਣੇ ਫਾਰਮ ਤੇ, ਸਵਾਗਤ ਹੈ ਤੁਹਾਡਾ ਵੀ ਆਇਆਂ ਦਾ ਜੀ।
ਤੇ ਬਲਰਾਜ ਵੀਰੇ, ਆਪਾਂ ਸਟਾਰਟਿੰਗ 'ਚ ਦੱਸ ਦਈਏ ਵੀ ਅੱਜ ਆਪਣੇ ਕੋਲ ਕਿੰਨੇ ਕੁ ਟੋਟਲ ਕਿੰਨੇ ਜਾਨਵਰ ਆ ਬਾਈ?
ਵੀਰੇ ਹੋਣਗੇ 20-25 ਜਾਨਵਰ ਤਾਂ।
20-25 ਜਾਨਵਰ।
20-25, ਤੁਹਾਨੂੰ ਪਤਾ ਹੀ ਆ, ਡੇਲੀ ਦੋ ਤਿੰਨ ਸੇਲ ਵੀ ਹੋ ਜਾਂਦੇ ਨਾ।
ਚੱਲੀ ਜਾਂਦਾ ਹਨਾ।
ਤੇ ਡੈਡੀ ਖਰੀਦਣ ਵੀ ਗਿਆ, ਤਕਰੀਬਨ ਹੱਥ ਤਾਈਂ ਤਿੰਨ ਚਾਰ ਖਰੀਦ ਵੀ ਲਵਾਂਗੇ।
ਚਲੋ ਵਧੀਆ ਗੱਲ ਆ ਹਨਾ, ਆਈ ਚਲਾਈ ਯਾਨੀ ਕਿ ਚੱਲੀ ਜਾਂਦੀ ਹੈ ਬਈ ਆਪਣੀ ਹਨਾ।
ਚੱਲੀ ਜਾਂਦੀ।
ਤੇ ਬਲਰਾਜ, ਜਾਣੀ ਕਿ ਵੀਡੀਓ ਦੇ ਵਿੱਚ ਆਪਾਂ ਸ਼ੁਰੂ ਚ ਦੱਸ ਦਈਏ ਨਾ, ਕਿੱਥੋਂ ਕੁ ਰੇਟ ਸਟਾਰਟ ਆ ਜਾਣੀ ਕਿ ਅੱਜ
ਰੇਟ ਵੀਰੇ ਲੱਖੋਂ ਥੱਲੇ, ਮੰਨ ਲਓ ਹਜ਼ਾਰਾਂ ਤੋਂ ਸ਼ੁਰੂ ਹੋ ਕੇ ਲੱਖਾਂ ਤਾਈਂ ਹੈਗਾ ਜਾਨਵਰ, ਜਿਹੀ ਜਿਹੀ ਕੁਆਲਿਟੀ ਉਹ ਜਿਹਾ ਰੇਟ ਮਿਲ ਜਾਂਦਾ।
ਜਾਣੀ ਕਿ ਕੋਈ ਸੱਜਣ ਆਉਂਦਾ ਨਾਰਾਜ਼ ਨਹੀਂ, ਸਾਰੇ ਖੜੇ ਆਪਣੇ ਕੋਲੇ।
ਸਾਰੇ ਤਰ੍ਹਾਂ ਦੇ, ਛੋਟੇ ਮੁੱਲ ਤੋਂ ਲੈ ਕੇ ਵੱਡੇ ਮੁੱਲ ਤਾਈਂ। ਮੰਨ ਲਓ ਜਿਵੇਂ ਤੁਸੀਂ ਪਹਿਲਾਂ ਬੋਲਿਆ, ਡੀਐਨਏ ਵਾਲੇ ਜਾਨਵਰ ਵੀ ਕਲੀਅਰ ਖੜੇ ਆ ਤੇ ਅਨਨੋਨ ਜਾਨਵਰ ਵੀ ਖੜੇ ਆ, ਵਛੇਰੇ ਵਛੇਰੀਆਂ ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ।
ਜਿੱਦਾਂ ਦੀ ਜਿਹੜੀ ਗਾਹਕ ਦੀ ਰਿਕੁਆਇਰਮੈਂਟ ਆ ਨਾ।
ਜਿੱਦਾਂ ਜਿੰਨੇ ਕੁ ਪੈਸੇ ਲਾਉਣੇ ਉਦਾਂ ਓਨਾ ਕੁ ਜਾਨਵਰ ਮਿਲ ਜੂ।
ਬਿਲਕੁਲ ਹਨਾ। ਲੈ ਆਪਾਂ ਸਟਾਰਟ ਕਰ ਲਈਏ ਬਈ ਹਨਾ ਜਾਨਵਰਾਂ ਤੋਂ।
ਹਾਂਜੀ, ਹਾਂਜੀ।
ਜਿਵੇਂ ਆ ਸਭ ਤੋਂ ਪਹਿਲਾਂ ਇੱਕ ਨੰਬਰ ਤੇ ਜਿਹੜਾ ਖੜਾ ਨੁਕਰਾ ਵਛੇਰਾ।
ਵੀਰੇ ਆ ਉਹ ਮੰਨ ਲਓ ਘੋੜਾ ਬਣਨ ਵਾਲਾ ਵਛੇਰਾ। ਹਾਂ। ਕਿਉਂਕਿ ਇਹਦੇ ਮਾਂ ਪਿਓ ਦੋਨੇ ਪੂਰੇ ਟੌਪ ਦੇ ਆ। ਮਾਂ ਇਹਦੀ, ਪਹਿਲਾਂ ਆਪਾਂ ਮਾਂ ਬਾਰੇ ਦੱਸੀਏ ਕਿਉਂਕਿ ਜ਼ਿਆਦਾ ਰੋਲ ਮਾਂ ਦਾ ਹੀ ਹੁੰਦਾ।
ਬਿਲਕੁਲ ਬਿਲਕੁਲ ਹਨਾ।
ਤੇ ਮਾਂ ਇਹਦੀ 63.5 ਇੰਚ ਦੀ ਆ, ਆਪਾਂ ਦਿਖਾ ਵੀ ਦਵਾਂਗੇ।
ਠੀਕ ਹੈ।
ਬੱਚਾ ਹਜੇ ਚੌਕੜਾ ਹੋਇਆ, ਮੈਂ ਮੂੰਹ ਵੀ ਪੱਟ ਦੇਣਾ।
ਠੀਕ ਹੈ ਬਾਈ।
ਕੋਈ ਭਰਾ ਨੂੰ ਐਂ ਨਾ ਲੱਗੇ ਪਤਾ ਨਹੀਂ ਝੂਠ ਬੋਲਦਾ। ਹਾਂ। ਦੰਦ ਕੱਚੇ ਪਏ ਆ, ਚੌਕੜੇ ਵਾਲੇ ਵੀ ਹਜੇ।
ਬਲਰਾਜ, ਇੱਕ ਚੀਜ਼ ਹੋਰ ਕਹੂੰਗਾ ਹਨਾ ਵੀ ਵਛੇਰੇ ਦੀ ਬਈ ਹਿੱਕ ਹੁੱਕ ਦੇਖ ਹਨਾ।
ਮਜ਼ਬੂਤੀ ਬਹੁਤ ਹੈ ਜੀ। ਹਾਂ। ਆਹ ਦਲਸੇਰ ਕਾਕੀ ਦਾ ਪੁੱਤ ਆ ਗਿਆ ਜੀ।
ਠੀਕ ਹੈ।
ਭਲਵਾਨ ਵਾਲਿਆਂ ਦਾ। ਉਹਨਾਂ ਦੇ ਤੁਸੀਂ ਦੇਖੀਏ ਜਾਨਵਰ ਸਾਰੇ ਕੱਦ ਕਿੰਨੇ ਕਰਦੇ ਆ।
ਬਿਲਕੁਲ ਹਨਾ ਬਈ।
ਸਾਰੇ।
ਤੇ ਆ ਬਾਈ ਆਪਣੇ ਬਰਿਓਧ ਸੇਖੋਂ ਕੋਲ ਸਹਿਜਾਦ ਘੋੜਾ ਜੀ।
ਕਿਹੜੇ ਘੋੜੇ ਦਾ ਬੱਚਾ ਇਹ? ਠੀਕ ਹੈ ਬਾਈ।
ਨਾਂ ਉਹਦਾ ਨਗੀਨਾ ਹੁੰਦਾ ਸੀ, ਆਪਣੇ ਲੁਧਿਆਣੇ ਜ਼ਿਲ੍ਹੇ 'ਚ ਹੀ ਰਿਹਾ ਘੋੜਾ ਉਹ।
ਠੀਕ ਹੈ ਬਾਈ।
ਤੇ ਉਹਦਾ ਬੱਚਾ।
ਠੀਕ ਹੈ ਬਾਈ।
ਇੱਕ ਵੀ ਸਪੌਟ ਨਹੀਂ ਵੀਰੇ, ਜਮਾ ਜਮਾ।
ਜਮਾ ਸਪੌਟ।
ਬੰਦਾ ਨਵ੍ਹਾ ਕੇ ਦੇਖ ਲੇ, ਬਾਕੀ ਹੁਣ ਨਵ੍ਹਾਇਆ ਹੋਇਆ ਕੋਈ ਲਿਬੜਿਆ ਨਹੀਂ, ਨਾ ਪੂਛ ਥੱਲੇ, ਨਾ ਕੰਨ ਵੀ ਆਪਾਂ ਟ੍ਰਿਮ ਕੀਤੇ ਹੋਏ ਆ।
ਠੀਕ ਹੈ ਬਾਈ।
ਬੰਦੇ ਨੂੰ ਕੋਈ ਭੁਲੇਖਾ ਨਾ ਰਹਿ ਜਾਏ।
ਬਿਲਕੁਲ। ਬਾਕੀ ਯਾਰ ਜਿਹੜੇ ਹਿਸਾਬ ਨਾਲ 4 ਕੁ ਮਹੀਨਿਆਂ ਦਾ ਦੱਸ ਰਹੇ ਨਾ, ਰਾਜੀ ਰੂਜੀ ਫੁੱਲ ਆ ਬਾਈ, ਹਨਾ?
ਦੁੱਧ ਚੁੰਘਦਾ, ਆਪਾਂ ਕੱਲ ਹੀ ਲਿਆਂਦਾ ਤੋੜ।
ਠੀਕ ਆ, ਹਲੇ ਖੁੱਲਾ ਹੀ ਸੀਗਾ ਜਾਣੀ ਕਿ ਰੱਸਾ ਆਪਣੇ ਕੋਲ
ਆਪਾਂ ਪਾਇਆ ਜੀ ਆ, ਤਾਂ ਹੀ ਮਾੜਾ ਮੋਟਾ ਰਗੜਨਾ ਸੀ, ਉਦੋਂ ਚੜਾਉਣ ਲੱਗਿਆ ਤਾਂ ਮਾੜੀਆਂ ਮੋਟੀਆਂ ਵੱਜੀਆਂ ਹੋਈਆਂ।
ਬਿਲਕੁਲ ਹਨਾ ਬਾਈ। ਬਾਕੀ ਇਹਦੀ ਜਿਹੜੀ ਲੂਈ ਦੱਸਦੀ ਪਈ ਹੈ ਇਹਦੀ ਉਮਰ ਕਿੰਨੀ ਕੁ ਕਿ ਨਹੀਂ?
ਲੈਣ ਲੱਗੇ, ਬਾਕੀ ਖੜਨੀ ਖੁੜਨੀ ਦੇਖੋ, ਉਹ ਕੁਆਲਿਟੀ ਵਾਲਾ ਬੱਚਾ।
ਬਿਲਕੁਲ ਹਨਾ ਬਾਈ। ਤੇ ਬਲਰਾਜ ਬੰਨ੍ਹ ਲਈਏ, ਆਪਾਂ ਦੱਸੀ ਚੱਲੀਏ ਜਿੰਨੀ ਇੰਨੀ ਡਿਟੇਲ ਹੋ ਸਕਦੀ ਹੈ ਹਨਾ।
ਹਾਂਜੀ, ਹਾਂਜੀ।
ਤੇ ਥੋੜਾ ਜਿਹਾ ਕਲੀਅਰ ਕਰੀ ਚੱਲਾਂਗੇ ਤੇ ਉਹਦੇ ਨਾਲ ਦਰਸ਼ਕ ਵੀਰਾਂ ਨੂੰ ਪਤਾ ਲੱਗਦਾ ਰਹਿੰਦਾ ਏ ਤੇ ਵੀ ਜੀਤਾ ਸਟੱਡ ਫਾਰਮ ਤੇ ਕਿੱਦਾਂ ਦੇ ਜਾਨਵਰ ਆ। ਬਲਰਾਜ ਬਾਈ, ਆ ਦੂਸਰੇ ਨੰਬਰ ਵਾਲੇ ਤੇ ਜਿਹੜੀ ਘੋੜੀ ਆ ਨਾ?
ਵੀਰੇ, ਆ ਰੇਵੀਆ ਚਾਲ ਵਾਲੀ ਘੋੜੀ ਆ, ਇਹਨੇ ਨੰਬਰ ਵੀ ਲਾਏ ਹੋਏ ਆ ਚਾਲਾਂ 'ਚ।
ਠੀਕ ਆ ਬਾਈ।
ਦੋ ਪੈਰ ਚਿੱਟੇ, ਮੱਥੇ ਪਟਾ, ਕੁਮੈਤ ਰੰਗ ਆ, ਮੌਕੇ ਤੇ ਖਾਲੀ ਹੈ ਜੀ।
ਠੀਕ ਆ ਬਾਈ।
60ੋਂ ਬਾਹਰ ਇਹਦੀ ਹਾਈਟ ਆ।
ਠੀਕ ਆ ਬਾਈ।
ਚੜ੍ਹ ਚੁੜ ਕੇ ਬੰਦਾ ਫੇਰ ਆਪਦੀ ਪਾਸ ਕਰ ਸਕਦਾ।
ਠੀਕ ਆ ਬਾਈ, ਉਹ ਅੰਦਰ ਦੀ ਓਕੇ ਜਮਾ ਬਾਈ?
ਆਪਣੇ ਰਾਜਰੂਪ ਤੋਂ ਸੂਈ ਸੀ ਬਾਈ, ਫਿਰ ਬੰਦਿਆਂ ਨੇ ਤੋਰਾ ਕਰਕੇ ਭਰਾਈ ਨਹੀਂ।
ਠੀਕ ਆ
ਹੁਣ ਆਪਾਂ ਚੈੱਕ ਕਰਾ ਕੇ ਦੁਬਾਰਾ ਲਿਆਂਦੇ, ਜਿਹੜੇ ਮਰਜ਼ੀ ਡਾਕਟਰ ਸਾਹਿਬ ਚੈੱਕ ਕਰਾ ਕੇ।
ਠੀਕ ਆ ਬਾਈ, ਰੇਵੀ ਰੂਵੀ ਜਮਾ ਓਕੇ?
ਪੂਰਾ ਜੀ ਪੂਰਾ।
ਤੇ ਬਲਰਾਜ ਆ ਜੀ ਬਾਈ, ਉਦੋਂ ਬਾਅਦ ਤੀਸਰੇ ਨੰਬਰ ਵਾਲੀ ਤੇ ਬਾਈ, ਇਹਦੀ ਘੋੜੀ ਦੀ ਕੀ ਡਿਟੇਲ ਆ ਬਾਈ ਇਹਦੀ?
ਆ ਵੀਰੇ ਲੱਖੋਂ ਅੰਦਰ ਆ ਜੀ।
ਠੀਕ ਆ ਬਾਈ।
ਆਪਾਂ ਹਜ਼ਾਰਾਂ ਚ ਮੁੱਲ ਵਾਲੀ ਕਹਿ ਸਕਦੇ, ਪੌਣੀ ਨੁਕਰੀ ਆ, 60 ਇੰਚ ਫੀਤੇ ਵਾਲੀ ਹਾਈਟ ਆ ਜੀ।
ਠੀਕ ਆ ਬਾਈ।
ਅੰਦਰ ਦੀ ਇਹ ਵੀ ਸਾਫ਼, ਮੌਕੇ ਤੇ ਖਾਲੀ ਹੈ।
ਠੀਕ ਆ ਬਾਈ। ਅੱਛਾ, ਹੁਣ ਆਪਾਂ ਚੌਥੇ ਨੰਬਰ ਵਾਲੀ ਦੀ ਬਾਈ ਡਿਟੇਲ ਦੇ ਦਈਏ ਹਨਾ, ਇਹਦੀ ਬੱਚੀ ਦੀ ਬਾਈ ਕੀ ਡਿਟੇਲ ਆ ਬਾਈ ਇਹ?
ਬਾਈ ਇਹ ਮੰਨ ਲਓ ਦੇਵਲੀ ਲਾਈਨ ਚੋਂ ਦੱਸਿਆ ਆਪਾਂ ਨੂੰ।
ਠੀਕ ਹੈ ਜੀ।
ਕੋਈ ਆਪਾਂ ਨੂੰ ਰਿਟਨ 'ਚ ਪ੍ਰੂਫ ਨਹੀਂ ਮਿਲਿਆ, ਆਪਾਂ ਅਨਨੋਨ ਮੰਨ ਕੇ ਦਵਾਂਗੇ। ਪਰ ਜਿਹੜਾ ਇਹਨੇ ਬੱਚਾ ਦੇਣਾ ਉਹ ਡੀਐਨਏ ਪੇਪਰਾਂ ਵਾਲਾ ਬਣਨਾ, ਕਿਉਂਕਿ ਆਪਣੇ ਜੈਰਾਜ ਤੋਂ 7 ਮਹੀਨੇ ਗੱਭਣ ਚੈੱਕ ਪਾਸ ਆ।
ਅੱਛਾ, ਗੱਭਣ ਚੈੱਕ ਪਾਸ ਆ।
ਹਾਂਜੀ।
ਠੀਕ ਹੈ ਬਾਈ।
ਰਿਜ਼ਲਟ ਤਾਂ ਮੇਰੇ ਹਿਸਾਬ ਨਾਲ ਕੋਈ ਵਿਰਲਾ ਹੀ ਹੋਊ ਜਿਹਨੇ ਜੈਰਾਜ ਦੇ ਨਹੀਂ ਦੇਖੇ ਜੀ।
ਹਾਂ, ਰਿਜ਼ਲਟ ਤਾਂ ਜਾਣੀ ਕਿ ਇਹਨੇ ਟੌਪ ਹੀ ਪਾਊਗਾ ਨਾ।
ਪੂਰੀ ਕਿਰਪਾ, ਅੱਜ ਦੇ ਟਾਈਮ 'ਚ ਪੂਰੇ ਟੌਪ ਦੇ ਬੱਚੇ ਸੂਈ ਜਾਂਦਾ ਹੈ।
ਬਿਲਕੁਲ। ਬਾਕੀ ਇਹਦੇ ਮੱਥੇ ਬਈ ਬਹੁਤ ਸੋਹਣਾ ਬਲੇਜ ਆ ਨਾ।
ਪਤਲਾ ਬਲੇਜ ਆ, ਦੋ ਮਗਰਲੇ ਪੈਰ ਚਿੱਟੇ ਆ ਜੀ।
ਤੇ ਬਾਕੀ ਉਹ ਕੰਡੀਸ਼ਨ ਬੜੀ ਪੂਰੀ ਫੁੱਲ ਆ ਘੋੜੀ ਦੀ ਹਨਾ।
ਜਦੋਂ ਬਾਹਰ ਆਪਾਂ ਤੋਰਦੇ ਉਦੋਂ ਦੱਸਦੀ ਆ, ਹਿੱਕ ਬਾਡਾ, ਪਲੀ ਬਹੁਤ ਆ ਘੋੜੀ, ਬੱਚਾ ਪੂਰਾ ਵੱਡਾ ਦਊ।
ਬਾਕੀ ਮੇਰੇ ਹਿਸਾਬ ਨਾਲ ਬਲਰਾਜ ਇਹ ਕੋਈ ਨਵਾਂ ਸੱਜਣ ਆ ਹਨਾ, ਤੇ ਉਹਨੂੰ ਵੀ ਘੋੜੀ ਬਰੀਡਿੰਗ ਵਾਲੀ ਵੀ ਹੈ ਕਿ ਨਹੀਂ?
ਬਰੀਡਿੰਗ ਵਾਲੀ, ਪੈਰ ਦਾ ਆਪਾਂ ਸਾਈਜ਼ ਦੇਖ ਕੇ, ਕੰਨ ਜਮਾ ਜਮਾ ਛੋਟਾ।
ਮਾਰਵਾੜੀ
ਬਾਕੀ ਮਾਰਕਾ ਬਹੁਤ, ਰੰਗ ਰੁੰਗ ਬਹੁਤ ਪੱਕਾ।
ਹਾਂ, ਪੱਕਾ ਰੰਗ ਆ ਹਨਾ। ਤੇ ਬਸ ਲੈ ਚਲੋ ਬਾਬਾ ਜੀ ਇਹਨੂੰ ਵੀ, ਤੇ ਰੇਟ ਸੱਜਣੋ ਇਹਦਾ ਕਰ ਲਿਓ ਤੁਸੀਂ।
ਫੋਨ ਤੇ ਕਰ ਚੰਗੀ ਚੀਜ਼ ਆ ਹੁਣ ਆਪਾਂ ਨੂੰ।
ਫੋਨ ਤੇ ਕਰ ਲਿਓ, ਕਿਉਂਕਿ ਚੰਗੀ ਚੀਜ਼ ਹੈ, ਕਿਉਂਕਿ ਜੇ ਤੁਸੀਂ ਵੀ ਲੈ ਕੇ ਜਾਓ।
ਰੇਟ ਪਰ ਆਪਾਂ ਇੰਨੀ ਗਾਰੰਟੀ ਦੇ ਦੇਣਾ ਵੀਰੇ, ਤੁਹਾਡੀ ਵੀਡੀਓ 'ਚ ਮਾਰਕੀਟ 'ਚ ਇਹੋ ਜਿਹੀਆਂ ਘੋੜੀਆਂ ਦਾ ਮੁੱਲ ਪੁੱਛ ਲੈਣ, ਉਦੋਂ ਥੱਲੇ ਹੀ ਹੋਊ।
ਬਿਲਕੁਲ, ਜਿਹੜੇ ਹਿਸਾਬ ਨਾਲ ਬਈ ਗੱਲਬਾਤ ਚੱਲਦੀ ਆ ਨਾ।
ਤੁਹਾਨੂੰ ਮੈਂ ਦੱਸਿਆ ਰੇਟ, ਤੁਸੀਂ ਆਪ ਵੀ ਸੁਣ ਕੇ ਹੈਰਾਨ ਹੋ
ਨਹੀਂ, ਮੈਂ ਪਹਿਲਾਂ ਹੀ ਬਈ ਇਹ ਚੀਜ਼ ਬੋਲਤੀ ਹੈ ਨਾ। ਬਲਰਾਜ ਵੀਰੇ, ਇਹਦੀ ਹੁਣ ਕੀ ਡਿਟੇਲ ਆ ਬਈ ਇਹਦੀ?
ਵੀਰੇ ਆ 2.5 ਕੁ ਮਹੀਨੇ ਚੈੱਕ ਪਾਸ ਆ ਘੋੜੀ, ਗੱਭਣ।
ਇਹ ਗੱਭਣ ਚੈੱਕ ਪਾਸ ਆ।
ਸੌਦਾ ਗੱਭਣ ਦਾ ਹੋਊ, ਆ ਕੇ ਬੰਦਾ ਆਪਦੀ ਚੈੱਕ ਕਰਾ ਕੇ ਫਿਰ ਪੇਮੈਂਟ ਦੇਵੇ।
ਠੀਕ ਆ ਬਾਈ, ਕਿਹੜੇ ਘੋੜੇ ਤੋਂ ਗੱਭਣ ਆ ਇਹ?
ਆ ਨੁਕਰੇ ਘੋੜੇ ਸਮਰਾਟ ਤੋਂ ਗੱਭਣ ਹੈ ਜੀ।
ਬਸ ਠੀਕ ਆ, ਵੀ ਇਹ ਆਪਦੀ ਅਗਲਾ ਚੈੱਕ ਕਰਾ ਕੇ ਸੌਦਾ ਕਰ।
ਜਿਹੜੀ ਵੀਰੇ ਆਪਾਂ ਗੱਭਣ ਦੱਸਾਂਗੇ ਉਹਦਾ ਗੱਭਣ ਦਾ ਸੌਦਾ ਹੋਊ, ਆਪਦਾ ਬੰਦਾ ਅੱਜ ਆਪਣੇ ਫਾਰਮ ਤੇ ਖੜੀ ਤੇ ਜਿੱਦਣ ਬੰਦਾ ਲਿਆ ਉਦਣ ਦੀ ਗਾਰੰਟੀ ਹੋਊ।
ਬਸ ਠੀਕ ਆ।
ਰੱਬ ਨਾ ਕਰੇ 19 21 ਬਾਅਦ ਚ ਆਪਦੀ ਪਹਿਲਾਂ ਹੀ ਬੰਦਾ ਜਿਹੜਾ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਾ ਕੇ ਫੇਰ।
ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ। ਤੇ ਬਲਰਾਜ ਬਾਈ, ਜਾਣੀ ਕਿ ਜਿਵੇਂ ਦੂਜੀਆਂ ਘੋੜੀਆਂ ਤੋਂ ਸਾਰੀਆਂ ਤੋਂ ਇਹ ਚੱਕਦੀ ਹੈ ਵੀ ਹਾਈਟ ਕਿੰਨੀ ਆ ਇਹਦੀ?
ਇਹ 60 ਇੰਚ ਹੀ ਹੈ ਵੀਰੇ।
60 ਇੰਚ ਬਿਲਕੁਲ ਜੈਨੂਅਨ ਆ ਜੇ ਆਮ ਮੈਂ ਕਹਿੰਦਾ ਵੀ ਭਰ ਗਈ ਇਹ 62 63 ਇੰਚ ਦੀ ਘੋੜੀ
ਸਹੀ, 60 ਇੰਚ ਆਪਾਂ। ਇਹਦੀ ਖੜਨੀ ਖੁੜਨੀ ਬਾਹਲੀ ਚੰਗੀ, ਧੌਣ ਹੋਈ ਇੱਕ ਪਤਲੇ, ਮੰਨ ਲਓ ਬੱਚੀ ਲਾਹ ਕੇ ਹੁਣੀ ਆਈ ਆ, ਸਿਲੇ ਜੀ ਭਰਾਤੀ ਬੰਦਿਆਂ ਨੇ ਤੇ ਉਹਦਾ ਚੱਕਰ ਪੈ ਜਾਂਦਾ, ਜਾਨਵਰ ਤਿਆਰ ਨੂੰ
ਥੋੜਾ ਜਿਹਾ। ਬਾਕੀ ਯਾਰ ਮੇਰੇ ਹਿਸਾਬ ਨਾਲ ਬਾਡਾ ਬੂਡਾ ਚੰਗਾ ਹੈ, ਵਧੀਆ ਘੋੜੀ ਹੋ ਜਾਣਾ।
ਸੇਵਾ ਵਾਲੇ ਘਰੇ ਜਾਵੜੀ ਤਿਆਰ ਚੰਗੀ ਹੋ ਜੂ।
ਬਿਲਕੁਲ ਹਨਾ ਵੀ, ਬਾਕੀ ਨੁਕਰਾ ਬੱਚਾ ਦੇਊਗੀ ਜਿੰਨੇ ਕਿ ਮੁੱਲ ਦੀ ਹੈ ਨਾ, ਓਨੇ ਮੁੱਲ ਦੀ ਇਹਦੇ ਉਹਨਾਂ ਕਹਿੰਦੇ ਪੂਰੇ
ਜਾਇਜ਼ ਮੁੱਲ ਦੀ ਆ। ਜਿੰਨਾ ਲੋਕ ਖਾਲੀ ਘੋੜੀਆਂ ਦਾ ਮੁੱਲ ਮੰਗੀ ਜਾਂਦੇ, ਓਨੇ ਚ ਆਪਾਂ ਗੱਭਣ ਦੇ ਦਾਂਗੇ।
ਬਿਲਕੁਲ ਹਨਾ ਬਾਈ।
ਆ ਆਪਣੇ ਬਾਜ ਤੋਂ ਮੇਟ ਆ ਜੀ।
ਆਪਣੇ ਨੁਕਰੇ ਜਿਹੜੇ ਠੀਕ ਆ ਬਾਈ, ਕਿੰਨੇ ਕ ਟਾਈਮ ਦੀ ਬਲਰਾਜ
ਅਰਜਨ ਵਾਲੇ ਬੱਚੇ ਤੋਂ ਜੀ। ਇਹ ਤਾਂ ਆਪਣੇ ਕੋਲ ਆਈ ਨੂੰ 4 ਦਿਨ ਹੋਏ ਆ, ਉਹਦੀ ਹੀਟ ਚੈੱਕ ਹੋਈ ਸੀ ਨਾਲ।
ਠੀਕ ਆ ਬਾਈ, ਇਹ ਮੇਰੇ ਹਿਸਾਬ ਨਾਲ ਉਹ ਜਿਹੜੀ ਬਲੌਗ ਵਾਹਵਾ ਚੱਲਿਆ ਜਿਹੜੀ ਹਨਾ, ਨਾਲ ਇਹਦੇ ਇੱਕ ਬਸ਼ੇਰੀ ਆਈ ਸੀ।
ਨਾਲ ਬਸ਼ੇਰੀ ਆਈ, ਬੱਚੀ ਵੇਚਤੀ ਜੀ ਉਹ।
ਠੀਕ ਆ, ਉਹ ਬੱਚੀ ਸੇਲ ਹੋ ਗਈ ਆ ਤੇ ਇਹ ਹੁਣ ਆਪਾਂ ਕੇਰਾਂ ਉਹਦੇ ਤੋਂ ਮਿਲਾਤੀ, ਉਹ ਤੋਂ ਮੇਰੇ ਹਿਸਾਬ ਨਾਲ ਹੀਟ ਹੂਟ ਚੰਗੀ ਸੀ।
ਹਾਂ, ਦੋ ਜੰਪ ਦੇ ਤੇ ਵੀਰੇ।
ਬਸ ਠੀਕ ਆ ਬਾਈ, ਇਹ ਕਿੰਨੀ ਕੁ ਹਾਈਟ ਹੂਟ ਤੇ ਕਿੰਨੀ ਕੁ ਚਿਰ ਦੀ ਬਾਈ?
ਇਹ ਵੀ 60 ਇੰਚ ਹਾਈਟ ਦੀ ਆ, 5 ਸਾਲ ਇਹਦੀ ਉਮਰ ਹੈ ਜੀ।
ਠੀਕ ਆ ਬਲਰਾਜ, ਐਵਰੇਜ ਮੇਰੇ ਹਿਸਾਬ ਨਾਲ ਆਪਣੇ ਕੋਲ 5-7 ਸਾਲ ਦੀ ਹੁੰਦੀ ਆ ਵੀ ਚੱਲ ਵੀ ਆਪਣਾ ਮਸਲਾ ਇਹ ਹੁੰਦਾ
ਬਾਹਲੀ ਪੱਕੀ ਵੀ ਨਹੀਂ ਲਿਆਈ ਦੀ ਜੀ। ਕਿਉਂਕਿ ਗਾਹਕ ਆਪਾਂ ਉਹ ਹਿਸਾਬ ਨਾਲ ਲਿਆਈ ਦੀ ਜਿਹੜੀ ਗਾਹਕ ਦੀ ਡਿਮਾਂਡ ਆ।
ਗਾਹਕ ਦੀ ਡਿਮਾਂਡ, ਬਾਕੀ ਆਪਣਾ ਇਹ ਵੀ ਆ ਵੀ ਜੇ ਘੋੜੀ ਆਪਣੇ ਕੋਲ ਖੜਦੀ ਵੀ ਆ, ਉਹ ਚੰਗਾ ਬੱਚਾ ਦੇ ਜਾਵੇ ਹਨਾ। ਵੀ ਆਪਾਂ ਨੂੰ ਇਹ ਵੀ ਨਹੀਂ ਹੁੰਦਾ ਵੀ ਜੇ ਖਰੀਦਦੇ ਆ ਆਪਾਂ ਉਸ ਹਿਸਾਬ ਨਾਲ ਆ ਵੀ ਜੇ ਜਾਨਵਰ ਵੀ ਉਹ ਸੂਆ ਦੇ ਜਾਂਦਾ ਵਧੀਆ ਹਨਾ।
ਖੜ ਵੀ ਜਾਵੇ ਆਪਾਂ ਨੂੰ ਕੋਈ ਸਿਰ
ਤੇ ਬਲਰਾਜ ਉਦੋਂ ਅਗਲੀ ਬਾਈ?
ਆ ਆਲੀਸ਼ਾਨ ਦੀ ਪੋਤੀ ਆ, ਮਦੇਰ ਘੋੜੇ ਦੀ ਆ, ਇਹਦੀ ਬੱਚੀ ਪੂਰੇ ਟੌਪ ਦੇ ਰੇਟ 'ਚ ਵਿਕ ਕੇ ਆਈ ਸੀ ਬਲੋਤਰਿਓਂ।
ਠੀਕ ਆ ਬਾਈ।
ਪੰਜਾਬ ਚ ਆਈ, ਉਹਨਾਂ ਤੋਂ ਫੇਰ ਆਪਾਂ ਖਰੀਦ ਲਈ ਸੀ। ਬੱਚੀ ਆਪਣੇ ਕੋਲ ਇੱਕ ਰਾਤ ਖੜੀ ਹੈ, ਦੂਜੇ ਦਿਨ ਸੁਬਾਹ ਹੀ ਫੇਰ ਸੇਲ ਹੋ ਗਈ।
ਉਹ ਸੇਲ ਹੋ ਗਈ ਸੀ।
ਪੂਰੇ ਚੰਗਾ ਆ। ਆਪਾਂ ਹਜੇ ਇਹਦੀ ਐਡ ਕੋਈ ਨਹੀਂ ਪਾਈ ਕਿਉਂਕਿ ਆਪਣੇ ਜੈਰਾਜ ਤੋਂ ਮੇਟ ਹੋਈ ਨੂੰ 20 ਦਿਨ ਹੋ ਗਏ। ਆਪਾਂ ਨੂੰ ਐਂ ਜੇ ਚੈੱਕ ਹੁੰਦੀ ਹੈ, ਬਾਬੇ ਦੀ ਕਿਰਪਾ ਨਾਲ ਚੰਗੀ ਪੈ ਗਈ।
ਬਿਲਕੁਲ ਹਨਾ ਬਾਈ।
ਕਿਉਂ ਬਰੀਡਿੰਗ ਵਾਲੇ ਹੱਥਾਂ 'ਚ ਚੰਗਾ ਜੜ, ਕਿਉਂ ਜਿਹੜੀ ਨੈਕ ਨੁੱਕ ਦੀ ਇਹਦੀ ਕਨਫਰਮੇਸ਼ਨ ਪੂਰੀ ਚੰਗੀ ਆ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ।
ਬਾਕੀ ਜਦੋਂ ਇਹਦੇ ਪਹਿਲਾਂ ਮਾਰਕੀਟ ਨੂੰ ਇਹਨੇ ਬੱਚੇ ਦਿੱਤੇ ਵੇ ਬਾਈ ਹਨਾ।
ਰਿਜ਼ਲਟ ਆਪਾਂ ਦਿਖਾ, ਬਹੁਤ ਚੰਗੇ ਬੱਚੇ ਦਿੱਤੇ।
ਬਿਲਕੁਲ ਹਨਾ ਬਾਈ, ਇਹਦੇ ਹੈਗਾ ਮੱਥੇ ਕੱਲਾ ਫੁੱਲ ਹੀ ਇਹਦੇ ਬਾਈ?
ਫੁੱਲ ਜੀ ਫੁੱਲ। ਪਹਿਲਾਂ ਇਹਨੇ ਬੱਚਾ ਦਿੱਤਾ ਜਿਹੜਾ ਪੁਸ਼ਕਰ ਚੈਂਪੀਅਨ ਆ, ਧਨਰਾਜ ਘੋੜੇ ਤੋਂ ਸੂਈ ਹੈ ਜੀ।
ਠੀਕ ਆ ਬਾਈ, ਤੇ ਬਾਈ ਉਸ ਤੋਂ ਬਾਅਦ ਜਿਹੜੀ ਉਹ?
ਉਹ ਨੀਲੀ ਚੰਬੇ ਵੀਰੇ।
ਠੀਕ ਆ।
ਉਹ ਜਿਹੜਾ ਬੰਦਾ ਕੋਈ ਵਪਾਰੀ ਹੈ ਜਾਂ ਕੋਈ ਮੰਨ ਲਓ ਤੱਤੀ ਘੋੜੀ ਭਾਲਦਾ, ਉਹਦੇ ਲਈ ਇਹ ਨਵਾਂ ਬੰਦਾ ਉਹ ਘੋੜੀ ਨਾ ਲਿਓ, ਕਿਉਂਕਿ ਹਜੇ ਥੋੜੀ ਜੀ ਅੱਚ ਵੀ ਮੰਨਦੀ ਹੈ, ਨਵੇਂ ਬੰਦੇ ਨੂੰ ਆਏ ਤੇ ਨੇੜੇ ਥੋੜਾ ਮੂਹਰੇ ਖੜੀ ਖੁੜੀ ਹੁੰਦੀ ਹੈ।
ਅੱਛਾ, ਵੀ ਥੋੜੀ ਗਰਮ ਆ ਬਾਈ।
ਆਪਾਂ ਦੱਸ ਕੇ ਜਿਹੜੀ ਆਪਣੀ ਚੀਜ਼ ਆ ਸਾਰਾ ਆਪਾਂ ਥਾਂ ਤੇ ਜਾਨਵਰ ਸਾਊ ਜਾਨਵਰ ਦਿੰਦੇ ਆ।
ਬਿਲਕੁਲ ਹਨਾ।
ਆਪਣਾ ਇਹ ਕੱਲ ਨੂੰ ਲਾਂਭਾ ਦੇ ਜੇ ਉਹ ਸਵਾਦ ਜਿਹਾ ਨਹੀਂ ਆਉਂਦਾ।
ਹਾਂ ਬਿਲਕੁਲ ਬਾਈ, ਕਿਸੇ ਦਾ ਸ਼ੌਂਕ ਮਾਰਨ ਨਾਲ ਉਹਨੂੰ ਪਹਿਲਾਂ ਦੱਸਿਆ ਜਾਵੇ।
ਪਹਿਲਾਂ ਦੱਸਿਆ ਆਪਾਂ ਤਾਂ ਦੱਸਿਆ ਜੇ ਕੋਈ ਹੋਵੇ ਵੀ ਹਾਂ ਮੈਂ ਵਿੱਚ ਇਹੋ ਜਿਹੇ ਵੀ ਭਰਾ ਹੁੰਦੇ ਆ ਜਿਹੜੇ ਕਹਿੰਦੇ ਘੋੜੀ ਸਾਨੂੰ ਗਰਮ ਚਾਹੀਦੀ, ਤੁਰੇ ਤੁਰਦੀ ਤੁਰਦੀ ਸਵਾਰੀ ਦੀ ਪਾ ਕੋਈ ਲੱਤਾਂ ਨਹੀਂ ਮਾਰਦੀ, ਬਸ ਜਦੋਂ ਇੱਕ ਵਾਰ ਨੇੜ ਜਾਂਦੇ ਥੋੜਾ ਜਿਹਾ ਕਈ ਵਾਰ ਓਪਰਾ ਮੰਨ ਜਾਂਦੀ ਹੈ।
ਅਗਰੈਸਿਵ ਜੀ ਹੁੰਦੀ ਆ। ਤੇ ਉਹ ਯਾਨੀ ਕਿ ਮੌਕੇ ਦੀ ਕਿਵੇਂ ਆ?
ਖਾਲੀ ਹੈ ਵੀਰੇ।
ਮੌਕੇ ਦੀ ਖਾਲੀ ਆ।
ਮਿਲੀ ਦੱਸੀ ਆ ਬੰਦਿਆਂ ਨੇ, ਕੋਈ ਹਜੇ ਚੈੱਕ ਨਹੀਂ ਕਰੀ, ਅੰਦਰ ਦੀ ਗਾਰੰਟੀ।
ਠੀਕ ਆ ਬਾਈ। ਇਹਦੀ ਬਾਈ ਕੀ ਹੈ ਕਰਮ ਵਾਲੀ ਦੀ ਡਿਟੇਲ ਬਾਈ?
ਵੀਰੇ ਆ ਮੱਥੇ ਪਟਾ, ਇੱਕ ਪੈਰ ਚਿੱਟਾ ਜੀ, ਕੱਦ 60ੋਂ ਬਾਹਰ ਹੋਊ, 61 ਦੇ ਲਵੇ ਤਵੇ ਉਹ ਆ ਕੇ ਬੰਦਾ ਮਿਣ ਲਿਆ ਆਪਦਾ ਜਿੰਨਾ ਕੁ ਹੋਇਆ ਸਾਹਮਣੇ ਹੋਊ ਹਨਾ।
ਠੀਕ ਆ ਜੀ।
ਤੇ 2 ਤਰੀਕ ਦੀ ਆ ਮੀਟ ਹੋਈ ਆ, ਬੱਗੇ ਖੋਖਰ ਵਾਲੇ ਦੇ ਭਾਂਜੇ ਕੋਲ ਜਿਹੜਾ ਘੋੜਾ ਬੁੱਟਰ ਵਾਲੇ ਸੁਖਦੀਪ ਕੋਲ।
ਠੀਕ ਹੈ ਜੀ।
ਉਹ ਤੋਂ ਦੇਵਰਾਜ ਦਾ, ਪਤਾ ਨਹੀਂ ਦਿਲਬਾਗ ਦਾ ਜੀ, ਉਹ ਤੋਂ ਮੇਟ ਹੋਈ ਹੋਈ ਆ।
ਉਹ ਜਾਣੀ ਕਿ ਜਾਣਕਾਰੀ ਦੇ ਦਾਂਗੇ, ਹਨਾ।
ਆਪਾਂ ਫੋਟੋ ਵੀਡੀਓ ਮੰਗਵਾ ਦਾਂਗੇ। ਉਹ ਜਿਨ੍ਹਾਂ ਤੋਂ ਆਪਾਂ ਲਿਆਂਦੀ, ਆਪਾਂ ਰਾਤ ਹੀ ਆਈ ਆਪਣੇ ਕੋਲ, ਉਹਨਾਂ ਬੰਦਿਆਂ ਦੀ ਮਿਲਾਈ ਹੋਈ, ਉਹ ਕਹਿੰਦੇ ਬਾਈ ਫੋਟੋ ਵੀਡੀਓ ਮੰਗਵਾ ਦੇ।
ਤੇ ਕਿੰਨੇ ਟਾਈਮ ਦੀ ਮਿਲਾਈ ਵੀ ਹੈ ਬਾਈ?
2 ਤਰੀਕ ਦੀ ਵੀਰੇ, ਅੱਜ ਹੋ ਗਈ 17, 15 ਦਿਨ ਹੋ ਗਏ।
ਯਾਨੀ ਕਿ ਗਾਂਹ ਚੈੱਕ ਹੋ ਜੂਗੀ 5-10 ਦਿਨਾਂ ਨੂੰ, ਹਨਾ?
15 ਦਿਨਾਂ ਤਾਈਂ ਚੈੱਕ, ਮਹੀਨੇ ਚੈੱਕ ਹੋ ਗਈ, ਆਉਂਦੀ 2 ਤਰੀਕ ਤਾਈਂ।
ਤੇ ਘੋੜੀ ਊਂ ਜਾਣੀ ਕਿ ਬਾਈ ਹਾਂ, ਹਨਾ।
ਤੁਰਦੀ ਬਹੁਤ ਆ ਵੀਰੇ।
ਤੇ ਵੀ ਬਰੀਕੀ ਬਰੂਕੀ ਬਹੁਤ ਆ, ਹਨਾ, ਬੱਚਿਆਂ ਵਾਲੀ ਆ, ਹਨਾ। ਮੋੜ ਲਾ ਬਾਬੂ, ਬੰਨ੍ਹ ਲਾ ਬਾਬਾ ਜੀ ਇਹਨੂੰ ਵੀ।
ਰਾਜ ਲਈ ਆ ਬੱਚਾ, ਇੱਕ ਬੱਚਾ ਦਿਖਾਉਂਦੇ ਆ ਤੁਹਾਨੂੰ ਹੋਰ।
ਠੀਕ ਹੈ ਬਾਈ। ਇਹਨਾਂ ਬਾਰੇ ਦੱਸ ਕੇ, ਹਨਾ, ਫਿਰ ਆਪਾਂ ਵੀਡੀਓ the and ਕਰ ਦਈਏ। ਇਹਦੀ ਬੱਚੀ ਦੀ ਬਾਈ ਕੀ
ਇਹ ਇੰਦਰ ਘੋੜੇ ਦੀ ਅਤੀ ਸੁੰਦਰ ਦੀ ਪੋਤੀ ਹੈ ਜੀ।
ਠੀਕ ਹੈ ਜੀ।
ਸਾਲਕ ਦੀ ਹੈ ਜੀ।
ਠੀਕ ਹੈ ਬਾਈ।
ਤੇ ਜਿਹੜਾ ਨਾਲ ਬੱਚਾ, ਇਹ ਸਿੱਧ ਰਾਜ ਘੋੜੇ ਦਾ ਰਾਜ ਤਿਲਕ ਦਾ ਪੋਤਾ ਆ ਗਿਆ ਜੀ।
ਠੀਕ ਹੈ ਜੀ।
ਆ ਉਹਨਾਂ ਦੇ ਘਰੇ ਜੰਮਿਆ ਜਿਨ੍ਹਾਂ ਦੇ ਘਰੇ ਦਿਲਬਾਗ ਘੋੜਾ, ਜਿਨ੍ਹਾਂ ਨੇ ਵੇਚਿਆ ਜੀ।
ਠੀਕ ਹੈ ਜੀ।
ਵਿਕ ਕੇ ਆਇਆ ਦਿਲਬਾਗ ਰਾਜਸਥਾਨ, ਉਹਨਾਂ ਦੇ ਘਰ ਦਾ ਜਾਨਵਰ, ਉਹਨਾਂ ਤੋਂ ਆਪਾਂ ਖਰੀਦਿਆ ਸਿੱਧਾ।
ਠੀਕ ਆ ਬਾਈ।
ਤੇ ਆਹ ਉਹਦੀ ਦੂਜੇ ਘੋੜੇ ਦੀ, ਆਪਣੇ ਦੀ ਸਿੰਧਬਾਜ ਘੋੜੇ ਦੀ।
ਇਹ ਠੀਕ ਆ ਬਾਈ।
ਪੌਣੀ ਨੁਕਰੀ ਕਹਿ ਦਿੰਦੇ ਆ ਆਪਾਂ।
ਇਹਦੀ ਕੀ ਆਈਡੀਆ ਜਿਹਾ ਹੋਊ ਇਹਦਾ ਰੇਟ ਰੂਟ ਦਾ ਬਾਈ?
ਇਹਦਾ ਜਾਇਜ਼ ਹੀ ਲੱਖੋਂ ਥੋੜੀ ਉੱਪਰ ਆ ਰੇਟ।
ਬਸ ਠੀਕ ਆ ਨਾ ਬਾਈ। ਤੇ ਬਲਰਾਜ, ਐਂਡ ਤੇ ਬਾਈ ਇਹਦੀ ਵੀ ਡਿਟੇਲ ਦੱਸ ਦੇ ਬਾਈ ਇਹਦੀ।
ਆ ਵੀਰੇ 6.5 ਮਹੀਨੇ ਗੱਭਣ ਆ। ਮੱਝੂ ਕਲੈਨ ਦੇ ਨੀਲੇ ਘੋੜੇ ਤੋਂ ਇੱਕ ਰੰਗੇ ਤੋਂ ਗੱਭਣ, ਜਿਹੜਾ ਸਹਾਰਨ ਖੇੜੇ ਚੈਂਪੀਅਨ ਬਣਿਆ ਸੀ।
ਠੀਕ ਹੈ ਜੀ।
ਜੋਧਪੁਰ ਦੇ ਨੇੜੇ ਆ ਬਲਬੋ ਗਾਉਂ, ਉੱਥੇ ਘੋੜਾ ਜੀ। 60 ਕੁ ਇੰਚ ਹਾਈਟ ਆ, ਤਿੰਨ ਪੈਰ ਚਿੱਟੇ, ਮੱਥੇ ਪਟਾ ਜੀ ਇਹਦਾ।
ਠੀਕ ਹੈ ਬਾਈ। ਤੇ ਗੱਭਣ ਬਾਈ ਆਪਣੇ ਵੱਲੋਂ ਚੈੱਕ ਪਾਸ ਆ?
ਚੈੱਕ ਪਾਸ, ਚੈੱਕ ਪਾਸ। ਆਪਦਾ ਬੰਦਾ ਪੇਮੈਂਟ ਦੇਣ ਤੋਂ ਪਹਿਲਾਂ ਆਪਦੀ ਚੈੱਕ ਕਰਵਾ ਕੇ ਫੇਰ ਲੈ ਜਾਵੇ ਜੀ।
ਬਸ ਠੀਕ ਹੈ ਨਾ।
ਇਹਦੇ ਆਪਣੀ ਵੀ ਸਰਦਰਦੀ ਮੁੱਕ ਜਾਂਦੀ ਆ, 19 21 ਹੋਵੇ।
ਬਿਲਕੁਲ ਹਨਾ। ਬਿਲਕੁਲ ਹਨਾ। ਤੇ ਇਹ ਵੀ ਬਾਈ ਮੈਂ ਕਹਿੰਦਾ ਵੀ ਨਵੇਂ ਬੰਦਿਆਂ ਵਾਸਤੇ ਇਹ ਵੀ ਹਨਾ ਚੰਗੀ ਆ।
ਚੰਗੀ।
ਕਈ ਵਾਰੀ ਗੱਭਣ ਘੋੜੀ ਵੈਸੇ ਮੰਗ ਵੀ ਜ਼ਿਆਦਾ ਹਨਾ ਗੱਭਣ ਤੇ ਬਾਕੀ ਬਲਰਾਜ, ਜਿਵੇਂ ਆਪਾਂ ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਹਨਾ, ਵੀ ਜੇ ਕੋਈ ਆਪਣੇ ਘੋੜੇ ਤੋਂ ਮੇਟ ਹੋਈ ਵੀ ਆ, ਉਹਦਾ ਆਫਰ ਰਹੂਗਾ ਨਾ ਨਵੇਂ ਬੰਦੇ ਨੂੰ?
ਮੰਗ ਵੀ ਜ਼ਿਆਦਾ ਜੀ ਗੱਭਣ ਘੋੜੀ। ਉਹ ਫ੍ਰੀ ਭਰਾ ਕੇ ਦਵਾਂਗੇ।
ਹਾਂ, ਜੇ ਕੋਈ ਆਪਣੇ ਘੋੜੇ
ਖਾਲੀ ਰਹਿ ਗਈ, ਜ਼ਿਆਦਾਤਰ ਜਿੰਨੀਆਂ ਫਾਰਮ ਤੇ ਘੋੜੀਆਂ ਖੜੀਆਂ, ਜ਼ਿਆਦਾਤਰ ਆਪਣੇ ਘੋੜਿਆਂ ਤੋਂ ਮੇਟ ਹੀ, ਇੱਕ ਅੱਧੀ ਖਾਲੀ ਹੋਊ, ਨਹੀਂ ਤਾਂ ਜਿਹੜੀਆਂ ਖਾਲੀ ਖੜੀਆਂ ਮੇਟ ਹੀ ਹੋਈਆਂ ਹੋਈਆਂ।
ਠੀਕ ਹੈ ਵੀ ਜਿਹੜਾ ਆਪਣੇ ਘੋੜੇ ਤੋਂ
ਜਿਹੜੇ ਆਪਣੇ ਤੋਂ ਮੇਟ, ਉਹ ਆਪਾਂ ਫ੍ਰੀ ਭਰਵਾ ਦਾਂਗੇ।
ਉਹ ਆਪਣਾ ਆਫਰ ਅੱਗੇ ਹੀ ਰਹੇ ਹਨਾ। ਰਾਜ, ਜੇ ਆਪਾਂ ਗੱਲਬਾਤ ਕਰ ਦਈਏ ਹਨਾ, ਆਪਾਂ ਜਾਂਦੇ ਜਾਂਦੇ ਆਪਾਂ ਆਪਣੇ ਫਾਰਮ ਦੀ ਲੋਕੇਸ਼ਨ ਕਲੀਅਰ ਕਰਕੇ ਨੰਬਰ ਬੋਲ ਦਿਓ ਹਨਾ।
ਨੰਬਰ ਬੋਲ ਦਿੰਦੇ ਵੀਰੇ। ਫਾਰਮ ਦੀ ਲੋਕੇਸ਼ਨ ਆਪਣੇ ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਨੇੜੇ ਰਸੂਲਪੁਰ ਮੱਲਾ ਪਿੰਡ ਹੈ ਜੀ। ਤੇ ਨੰਬਰ ਹੈਗਾ 62391 54544, 98555 99017।
ਤੇ ਲਓ ਵੀ ਸੱਜਣੋ, ਕੋਈ ਵੀ ਜਾਣਕਾਰੀ ਲੈਣੀ ਹੈ ਹਨਾ, ਤੇ ਬਾਈ ਦਾ ਬਲਰਾਜ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ। ਅਕਸਰ ਹੀ ਬਾਈ ਹੁਣਾਂ ਦੇ ਫਾਰਮ ਦੇ ਉੱਪਰ ਜਿਹੜੀਆਂ ਗੱਭਣ ਘੋੜੀਆਂ ਜਾਂ ਚੰਗੇ ਜਿਹੜੇ ਬੱਚੇ ਬੱਚੀਆਂ ਜਿਹੜੇ ਤੁਹਾਨੂੰ ਰੇਟ ਦੇ ਵਿੱਚ ਮਿਲ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।